ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ ਜੀ ਕਿ ਤੀਹ ਤਰੀਕ ਜਨਵਰੀ ਮਹੀਨੇ ਤੋਂ ਲੈ ਕੇ ਛੇ ਫਰਵਰੀ ਤੱਕ ਬੈਕ ਟੂ ਬੈਕ ਜਿਹੜੇ ਮੀਂਹ ਦੇ ਸਪੈਲ ਲੱਗ ਰਹੇ ਨੇ। ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਕਿ ਦੋ ਸਪੈਲ ਇਹਨਾਂ ਸੱਤ ਅੱਠ ਦਿਨਾਂ ਵਿੱਚ ਦੇਖਣ ਨੂੰ ਮਿਲਣਗੇ। ਲਗਾਤਾਰ ਤੁਹਾਨੂੰ ਇਸ ਮੀਂਹ ਦੇ ਬਾਰੇ ਅਪਡੇਟ ਕਰਦੇ ਆ ਰਹੇ ਹਾਂ ਕਿ ਕਿਵੇਂ ਦੇ ਹਾਲਾਤ ਨੇ ਮੀਂਹ ਦੇ, ਕਿਸ ਦਿਨ ਮੀਂਹ ਦੀ ਸੰਭਾਵਨਾ ਹੈ, ਕਦੋਂ ਕਦੋਂ ਹੈ, ਕਿਹੜੇ ਜ਼ਿਲ੍ਹੇ ਵਿੱਚ ਹੈ, ਕੀ ਹਾਲਾਤ ਨੇ, ਗਰਮੀ ਤੋਂ ਜਿਹੜੀ ਅਚਾਨਕ ਗਰਮੀ ਵਧੀ ਇਸ ਤੋਂ ਕੀ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ, ਸਾਰੀ ਜਾਣਕਾਰੀ ਤੁਹਾਡੇ ਤੱਕ ਰੱਖਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਰਿਕੁਐਸਟ ਹੈ, ਆਪਣੇ ਇਲਾਕੇ ਦੇ ਮੌਸਮ ਦੇ ਹਾਲਾਤ ਨੇ ਉਹ ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਤੁਹਾਡੇ ਹਿਸਾਬ ਨਾਲ ਮਿਲਦੀ ਰਹਿ ਸਕੇ। ਚੈਨਲ Weather by Saminder ਤੇ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਡੇਲੀ ਅਪਡੇਟਸ ਮਿਲਦੀਆਂ ਨੇ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ ਤੇ ਸਾਰੇ ਦਰਸ਼ਕ ਵੀਰਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਏ ਨੇ ਤਾਂ ਤੁਸੀਂ ਦੇਖ ਸਕਦੇ ਹੋ ਉੱਤਰੀ ਭਾਰਤ ਵਿੱਚ ਲਗਾਤਾਰ ਸਿਸਟਮ ਪਹੁੰਚ ਚੁੱਕਿਆ ਹੈ। ਅੱਜ ਸਾਨੂੰ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰਦੇ ਹੋਏ ਦਿਖਾਈ ਦੇਣਗੇ। ਬੱਦਲਵਾਈ ਦਾ ਸਿਸਟਮ ਬਣਿਆ ਰਹੇਗਾ। ਹਾਲਾਤ ਜਿਹੜੇ ਨੇ ਪੂਰਬ ਦਿਸ਼ਾ ਤੋਂ ਹਵਾ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਥੋੜ੍ਹੀ ਬਹੁਤੀ ਗਰਮੈਸ਼ ਦਾ ਮਾਹੌਲ ਰਾਤ ਦੇ ਸਮੇਂ ਦੇਖਣ ਨੂੰ ਮਿਲ ਰਿਹਾ ਹੈ। ਰਾਤ ਦੇ ਤਾਪਮਾਨ ਥੋੜ੍ਹੇ ਬਹੁਤੇ ਠੰਡ ਅਤੇ ਗਰਮੀ ਵਾਲੇ ਬਣੇ ਹੋਏ ਨੇ, ਪਰ ਦਿਨ ਦੇ ਤਾਪਮਾਨ ਕਿਤੇ ਨਾ ਕਿਤੇ ਇੱਕ ਤੋਂ ਦੋ ਡਿਗਰੀ ਦੁਬਾਰਾ ਤੋਂ ਘਟੇ ਨੇ। ਠੰਡਾ ਮਾਹੌਲ ਬਣ ਚੁੱਕਿਆ ਹੈ। ਜੋ ਦਿਨ ਦੇ ਸਮੇਂ ਲਗਾਤਾਰ ਤਾਪਮਾਨ ਬਾਈ ਡਿਗਰੀ ਤੋਂ ਉੱਪਰ ਚੱਲ ਰਹੇ ਸੀ, ਉਹ ਵੀਹ ਹੁਣ ਬਾਈ ਵੀਹ ਅਤੇ ਬਾਈ ਡਿਗਰੀ ਦੇ ਵਿਚਕਾਰ ਆ ਚੁੱਕੇ ਨੇ। ਠੰਡ ਦਾ ਮਾਹੌਲ ਲਗਾਤਾਰ ਬਣਦਾ ਹੋਇਆ ਦਿਖਾਈ ਦੇਵੇਗਾ। ਬੱਦਲੀ ਸਿਸਟਮ ਐਂਟਰੀ ਹੋਣ ਦੇ ਨਾਲ ਧੁੰਦ ਅਤੇ ਬੱਦਲਵਾਈ ਦੇ ਹਾਲਾਤ ਪੰਜਾਬ ਦੇ ਵਿੱਚ ਦੇਖੇ ਜਾ ਸਕਦੇ ਨੇ। ਖਾਸ ਤੌਰ ਤੇ ਦੁਆਬੇ ਇਲਾਕੇ ਦੇ ਵਿਚਕਾਰ ਸਭ ਤੋਂ ਪਹਿਲਾਂ ਸਿਸਟਮ ਐਂਟਰ ਹੋਣਗੇ ਅਤੇ ਉੱਤਰੀ ਪੰਜਾਬ ਦੇ ਵਿੱਚ, ਜਿਹਦੇ ਵਿੱਚ ਖਾਸ ਤੌਰ ਤੇ ਜ਼ਿਲ੍ਹਾ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਦਾ ਕੁਛ ਇਲਾਕਾ, ਤਰਨਤਾਰਨ ਦਾ ਕੁਛ ਇਲਾਕਾ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਜਲੰਧਰ, ਨੰਗਲ, ਅਨੰਦਪੁਰ ਸਾਹਿਬ, ਨਾਲ ਦੀ ਨਾਲ ਅੱਗੇ ਬੈਲਟ ਜਿਹੜੀ ਪਟਿਆਲੇ ਅਤੇ ਫਤਿਹਗੜ੍ਹ ਸਾਹਿਬ ਦੀ ਬਣਦੀ ਹੈ, ਲੁਧਿਆਣੇ ਅਤੇ ਦੋਰਾਹੇ ਦੇ ਵਿਚਕਾਰ, ਬਲਾਚੌਰ ਦੇ ਵਿਚਕਾਰ, ਇਸ ਇਲਾਕੇ ਦੇ ਵਿਚਕਾਰ ਬੂੰਦਾਬਾਂਦੀ ਦੇ ਹਾਲਾਤ ਤੀਹ ਤਰੀਕ ਤੋਂ ਲੈ ਕੇ ਇੱਕ ਫਰਵਰੀ ਦੇ ਵਿਚਕਾਰ ਹੁੰਦੇ ਦਿਖਾਈ ਦੇ ਰਹੇ ਨੇ। ਇਹ ਦੋ ਤਿੰਨ ਦਿਨ ਕਿਣਮਣ ਕਣੀ ਦੇ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਉਮੀਦ ਹੈ ਕਿ ਇਹਨਾਂ ਇਲਾਕਿਆਂ ਦੇ ਵਿੱਚ ਤਾਪਮਾਨ ਘਟੇਗਾ। ਥੋੜ੍ਹੀ ਬਹੁਤੀ ਫੇਰ ਤੋਂ ਮੌਸਮ ਸਾਫ਼ ਹੁੰਦੇ ਦਿਖਾਈ ਦੇ ਰਹੇ ਨੇ। ਦੋ ਤਰੀਕ ਤੋਂ ਬਾਅਦ ਤਿੰਨ ਤਰੀਕ ਤੱਕ ਜਾਂ ਚਾਰ ਤਰੀਕ ਤੱਕ ਮੌਸਮ ਠੀਕ ਹੈ, ਪਰ ਚਾਰ ਤਰੀਕ ਨੂੰ ਫੇਰ ਇੱਕ ਹਿੰਦ ਮਹਾਸਾਗਰ ਤੋਂ ਜੋ ਸਿਸਟਮ ਉੱਠ ਰਿਹਾ ਹੈ, ਤੁਸੀਂ ਦੇਖ ਸਕਦੇ ਹੋ ਕਾਫੀ ਸੰਘਣਾ ਸਿਸਟਮ ਹੈ ਜੋ ਕਿ ਲਗਾਤਾਰ ਉੱਠ ਰਿਹਾ ਤੇ ਇਹ ਮੱਧ ਭਾਰਤ ਤੋਂ ਹੁੰਦਾ ਹੋਇਆ ਪੰਜਾਬ ਵੱਲ ਕੂਚ ਕਰੇਗਾ, ਜਿਸ ਦੇ ਵਿਚਕਾਰ ਮੱਧ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਗੁਜਰਾਤ, ਐਮਪੀ, ਰਾਜਸਥਾਨ, ਯੂਪੀ, ਹਰਿਆਣਾ, ਹਿਮਾਚਲ ਤੇ ਪੰਜਾਬ, ਇਹ ਜਿਹੜੇ ਕੁਛ ਕੁ ਉੱਤਰੀ ਭਾਰਤ ਦੇ ਇਲਾਕੇ ਦੇ ਜਿਹੜੇ ਮੇਨ ਸਟੇਟ ਨੇ, ਇਹਨਾਂ ਵਿੱਚ ਚਾਰ ਤਰੀਕ ਤੋਂ ਲੈ ਕੇ ਪੰਜ ਅਤੇ ਛੇ ਤਰੀਕ ਦੇ ਵਿਚਕਾਰ ਫੇਰ ਸੰਘਣੇ ਤੋਂ ਭਾਰੀ ਮੀਂਹ ਦੀ ਉਮੀਦ ਲਗਾਤਾਰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਲਗਾਤਾਰ ਉਮੀਦਾਂ ਨੇ ਕਿ ਇਹਨਾਂ ਦਿਨਾਂ ਦੇ ਵਿਚਕਾਰ ਦੁਬਾਰਾ ਤੋਂ ਮੀਂਹ ਹੋਵੇਗਾ, ਜਿਸ ਦੇ ਨਾਲ ਤਾਪਮਾਨ ਘਟੇਗਾ, ਠੰਡ ਵਧੇਗੀ, ਕੋਹਰੇ ਅਤੇ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ, ਜਿਸ ਦੇ ਨਾਲ ਦਿਨ ਦੇ ਤਾਪਮਾਨ ਪੰਦਰਾਂ ਡਿਗਰੀ ਦੇ ਨੇੜੇ ਤੇੜੇ ਆਉਣ ਦੀ ਦੁਬਾਰਾ ਤੋਂ ਉਮੀਦ ਜਾਗਦੀ ਹੋਈ ਦਿਖਾਈ ਦੇ ਰਹੀ ਹੈ।
ਗੱਲ ਕਰਾਂਗੇ, ਰਾਤ ਦੇ ਤਾਪਮਾਨ ਵੀ ਘਟਣਗੇ, ਜਿਸ ਦੇ ਨਾਲ ਕਿਸਾਨਾਂ ਦਾ ਮੌਸਮ ਦੇ ਵਿਚਕਾਰ ਜੋ ਇੱਕ ਸੱਸੋ ਪੰਜ ਬਣੀ ਹੋਈ ਹੈ, ਕਿਉਂਕਿ ਅਚਾਨਕ ਗਰਮੀ ਵਧਣ ਦੇ ਕਾਰਨ ਫਸਲਾਂ ਦਾ ਨੁਕਸਾਨ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ। ਤਾਂ ਠੰਡ ਦੁਬਾਰਾ ਤੋਂ ਬਣਦੀ ਹੋਈ ਪੰਜਾਬ ਦੇ ਵਿੱਚ ਦਿਖਾਈ ਦੇ ਰਹੀ ਹੈ। ਚੰਗੀ ਗੱਲ ਹੈ ਕਿਸਾਨਾਂ ਦੇ ਲਈ ਕਿ ਥੋੜ੍ਹੀ ਬਹੁਤੀ ਠੰਡ ਅਗਰ ਲਗਾਤਾਰ ਬਰਕਰਾਰ ਰਹੇਗੀ ਤਾਂ ਫਸਲਾਂ ਦੇ ਲਈ ਇੱਕ ਚੰਗਾ ਸੰਕੇਤ ਬਣਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਅਚਾਨਕ ਗਰਮੀ ਆਉਣ ਦੇ ਨਾਲ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ, ਅਚਾਨਕ ਫਸਲ ਜਿਹੜੀ ਹੈ ਗਰੋਥ ਰੁਕ ਜਾਂਦੀ ਹੈ। ਤਾਂ ਫਿਲਹਾਲ ਚਿੰਤਾ ਥੋੜ੍ਹੀ ਜਿਹੀ ਕਿਸਾਨਾਂ ਦੀ ਘਟਦੀ ਹੋਈ ਦਿਖਾਈ ਦੇ ਰਹੀ ਹੈ ਕਿ ਮੀਂਹ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਦੁਬਾਰਾ ਤੋਂ ਠੰਡ ਦੇ ਹਾਲਾਤ ਬਰਕਰਾਰ ਕਰਦਾ ਹੋਇਆ ਦਿਖਾਈ ਦੇਵੇਗਾ, ਕਿਉਂਕਿ ਅਗਰ ਫਰਵਰੀ ਮਹੀਨੇ ਦੇ ਅਖੀਰ ਤੱਕ ਹਲਕੀ ਦਰਮਿਆਨੀ ਠੰਡ ਰਹਿੰਦੀ ਹੈ ਤਾਂ ਫਸਲਾਂ ਦਾ ਚੰਗੀ ਤਰੀਕੇ ਨਾਲ ਗਰੋਥ ਹੋਣ ਦੇ ਚਾਂਸ ਵੱਧ ਜਾਂਦੇ ਨੇ। ਬਾਕੀ ਇਸ ਸਿਸਟਮ ਦੇ ਬਾਰੇ ਕੋਈ ਵੱਡੀ ਅਪਡੇਟ ਜਿਵੇਂ ਹੀ ਸਾਨੂੰ ਕੋਈ ਹੋਰ ਪ੍ਰਾਪਤ ਹੋਵੇਗੀ ਤਾਂ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਸਾਂਝੀ ਕੀਤੀ ਜਾਵੇਗੀ। ਜਾਣਕਾਰੀ ਦੀ ਰਿਪੋਰਟ ਤੁਹਾਨੂੰ ਉਦੋਂ ਮਿਲੇਗੀ ਅਗਰ ਤੁਸੀਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓਗੇ। ਬਣੇ ਰਹੋ ਚੈਨਲ ਵੈਦਰ ਬਾय Saminder ਤੇ, ਤਾਂ ਅਗਲੀ ਜਾਣਕਾਰੀ ਜਿੱਦਾਂ ਹੀ ਪ੍ਰਾਪਤ ਹੁੰਦੀ ਹੈ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।